ਬੁਟੀਕ ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਭੈਣਾਂ ਲਈ ਲੈ ਕੇ ਆਏ ਆਪਾਂ ਅੱਜ ਕਟਿੰਗ ਦੀ ਵੀਡੀਓ। ਜਿਹੜੀਆਂ ਭੈਣਾਂ ਹੈਵੀ ਨਾਪ ਦੇ ਸੂਟ ਸਟਿਚਿੰਗ ਕਰਦੀਆਂ ਨੇ ਆਪਦੇ, ਨਹੀਂ ਕਿਸੇ ਕਾਟ ਦਾ ਪਤਾ ਲੱਗਦਾ ਹੈਗਾ, ਉਹਨਾਂ ਲਈ ਆਪਾਂ ਵੀਡੀਓ ਲੈ ਕੇ ਆਏ ਹਾਂ। ਬਹੁਤ ਜ਼ਿਆਦਾ ਸੋਹਣੀ, ਤੁਹਾਡੇ ਪਸੰਦ ਦੀ ਰਹਿਣ ਵਾਲੀ ਹੈਗੀ। ਬਹੁਤ ਕੁਝ ਮਿਲੂ ਅੱਜ ਵਾਲੀ ਵੀਡੀਓ 'ਚ ਤੁਹਾਨੂੰ। ਵੀਡੀਓ ਨੂੰ ਸਕਿਪ ਨਾ ਕਰਕੇ ਜਾਇਓ। ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਆਪਾਂ ਦੱਸਾਂਗੇ ਤੁਹਾਨੂੰ ਚੌਵੀ, ਪੱਚੀ, ਛੱਬੀ ਇੰਚ ਜਿਹੜੀ ਬਰੈਸਟ ਆ ਭੈਣਾਂ ਦੀ, ਉਹਨਾਂ ਦੀ ਕਾਟ ਪਾਉਣੀ ਵੀ ਕਾਟ ਦਾ ਆਪਾਂ ਮੋਢਿਆਂ ਦਾ ਨਿਸ਼ਾਨ ਕਿੰਨਾ, ਤੀਰਾ ਕਿੰਨਾ, ਕਿੰਨੇ ਇੰਚ ਤੇ ਆਪਾਂ ਕਾਟ ਪਾ ਸਕਦੇ ਹਾਂ। ਪ੍ਰੋਪਰ ਕੋਈ ਝੋਲ ਨਹੀਂ ਪੈਣੀ ਹੈਗੀ ਸੂਟ 'ਚ, ਕੋਈ ਕਿਧਰੇ ਪਾਸਿਓਂ ਤੁਹਾਡੀ ਇੱਦਾਂ ਨਹੀਂ ਹੈਗੀ ਵੀ ਪ੍ਰੋਪਰ ਫਿਟਿੰਗ ਨਹੀਂ ਆਉਂਦੀ। ਪ੍ਰੋਪਰ ਫਿਟਿੰਗ ਆਊਗੀ ਜੇ ਤੁਸੀਂ ਜਿਹੜੀ ਵੀਡੀਓ ਦੇ ਵਿੱਚ ਮੈਂ ਅੱਜ ਦੱਸੂੰਗੀ ਵੀ ਤੁਸੀਂ ਚੌਵੀ, ਪੱਚੀ, ਛੱਬੀ ਇੰਚ ਜਿਹੜੀਆਂ ਭੈਣਾਂ ਦੀ ਬਰੈਸਟ ਆ ਵੀ ਤੁਸੀਂ ਕਾਟ ਕਿੱਦਾਂ ਪਾ ਸਕਦੇ ਹੋ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਆ ਵੀਡੀਓ ਦੀ ਸਟਾਰਟਿੰਗ। ਪਹਿਲਾਂ ਆਪਾਂ ਸੂਟ ਦਾ ਜਿਹੜਾ ਪੂਰਾ ਨਾਪ ਆ ਉਹ ਦੱਸ ਦਈਏ ਤੁਹਾਨੂੰ। ਜਿਹੜੀ ਆਪਾਂ ਲੰਬਾਈ ਆ ਉਹ ਚੁਤਾਲੀ ਰੱਖ ਲਈ ਹੈਗੀ ਸ਼ਰਟ ਦੀ। ਤੀਰਾ ਰੱਖਣਾਗਾ ਆਪਾਂ, ਤੀਰਾ ਜਿਹੜਾ ਰੱਖਣਾ ਆਪਾਂ, ਤੀਰੇ ਦੀ ਗੱਲ ਮੇਨ ਤੁਹਾਨੂੰ ਦੱਸਦੇ ਹਾਂ। ਜਿਹੜਾ ਤੀਰਾ ਗਾ ਉਹ ਤੁਹਾਡੇ ਨੈਕ ਤੇ ਆ ਵੀ ਤੁਹਾਡਾ ਬੈਕ ਨੈਕ ਕਿੰਨਾ। ਬੈਕ ਨੈਕ ਜੇ ਤੁਸੀਂ ਬਰੋਡ ਡੀਪਨੈਸ ਪਾਉਂਦੇ ਹੋਗੇ, ਜ਼ਿਆਦਾ ਬਰੋਡ ਪਾਉਂਦੇ ਹੋ, ਡੀਪਨੈਸ ਪਾਉਂਦੇ ਹੋ, ਤਾਂ ਤੁਸੀਂ ਤੀਰਾ ਗਾ ਜਿਹੜਾ ਘੱਟ ਰੱਖਣਾਗਾ। ਜੇ ਤੁਸੀਂ ਬੈਕ ਨੈਕ ਬਿਲਕੁਲ ਛੋਟਾ ਪਾਉਂਦੇ ਹੋ, ਪੰਜ ਇੰਚ, ਸਾਢੇ ਪੰਜ ਜਾਂ ਸਾਢੇ ਚਾਰ ਦਾ ਪਾਉਂਦੇ ਹੋ, ਫਿਰ ਤੁਸੀਂ ਤੀਰਾ ਗਾ ਜਿਹੜਾ ਜ਼ਿਆਦਾ ਰੱਖਣਾਗਾ, ਕਿਉਂਕਿ ਫਿਰ ਜੇ ਤੁਸੀਂ ਤੀਰਾ ਘੱਟ ਰੱਖੋਗੇ ਤੁਹਾਡਾ ਜਿਹੜਾ ਇੱਥੋਂ ਆਗਾ ਮੋਢਿਆਂ ਤੋਂ ਖਿੱਚ ਪਊਗੀ। ਜੇ ਤੁਸੀਂ ਜਿੰਨਾ ਡੀਪਨੈਸ ਗਲਾ ਪਾਵੋਗੇ ਓਨਾ ਤੁਸੀਂ ਜਿਹੜਾ ਤੀਰਾ ਗਾ ਆਪਦੇ ਰਿਗਾਰਡਿੰਗ ਘੱਟ ਰੱਖਣਾ ਗਾ। ਤੀਰਾ ਜਿਹੜਾ ਹੁੰਦਾ ਨੈਕ ਤੇ ਹੁੰਦਾ ਗਾ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਆਪਾਂ ਕਟਿੰਗ ਕਰਕੇ ਦਿਖਾਉਂਦੇ ਆ ਤੁਹਾਨੂੰ। ਪਹਿਲਾਂ ਆਪਾਂ ਇਹਦਾ ਤੀਰਾ ਰੱਖਣਾ। ਇਹਦੀ ਆਪਾਂ ਜਿਹੜਾ ਸ਼ਰਟ ਦਾ ਨੈਕ ਆ ਨਾ, ਬੈਕ ਨੈਕ ਇਹਦਾ ਪੰਜ ਇੰਚ ਹੀ ਰੱਖਾਂਗੇ, ਸਾਢੇ ਚਾਰ ਪੰਜ ਇੰਚ ਰੱਖਾਂਗੇ, ਕਿਉਂਕਿ ਆਪਾਂ ਨੈਕ ਘੱਟ ਰੱਖਣਾਗਾ, ਇਸ ਲਈ ਆਪਾਂ ਜਿਹੜਾ ਇਹਦਾ ਤੀਰਾ ਗਾ ਚੌਦਾਂ ਇੰਚ ਰੱਖਾਂਗੇ। ਇੱਕ ਇੱਕ ਇੰਚ ਤਾਂ ਵਿੱਚ ਆ ਜਾਣਾਗਾ ਸਲਾਈਆਂ ਦੇ, ਤੇਰਾਂ ਇੰਚ ਤੀਰਾ ਤਿਆਰ ਰਹਿ ਜਾਊਗਾ। ਜੇ ਆਪਾਂ ਇਹਦਾ ਨੈਕ ਡੀਪ ਰੱਖਣਾਗਾ, ਛੇ, ਸਾਢੇ ਛੇ, ਸੱਤ ਰੱਖਣਾਗਾ ਬੈਕ ਨੈਕ, ਫਿਰ ਆਪਾਂ ਤੀਰਾ ਇਹਦਾ ਬਸ ਬਾਰਾਂ ਰੱਖ ਲੈ ਸਕਦੇ ਹਾਂ, ਸਾਢੇ ਗਿਆਰਾਂ ਵੀ ਰੱਖ ਸਕਦੇ ਹਾਂਗੇ। ਸੱਤ ਇੰਚ ਤੇ ਆਪਾਂ ਨੇ ਨਿਸ਼ਾਨੀ ਲਾ ਲਈ ਹੈਗੀ। ਤੀਰਾ ਤੀਰਾ ਤੁਸੀਂ ਆਪਦੇ ਨੈਕ ਦੇ ਹਿਸਾਬ ਨਾਲ ਰੱਖਣਾ। ਜਿੰਨਾ ਤੁਹਾਡਾ ਨੈਕ ਘੱਟ ਹੋਊਗਾ ਓਨਾ ਤੁਹਾਡਾ ਤੀਰਾ ਜ਼ਿਆਦਾ ਹੋਊਗਾ, ਜਿੰਨਾ ਤੁਹਾਡਾ ਨੈਕ ਜ਼ਿਆਦਾ ਹੋਊਗਾ ਓਨਾ ਤੁਹਾਡਾ ਨੈਕ ਤੀਰਾ ਗਾ ਜਿਹੜਾ ਘੱਟ ਹੋਊਗਾ। ਨੀਚੇ ਨੂੰ ਆਪਾਂ ਨੀਚੇ ਨੂੰ ਜਿਹੜੀ ਆਪਾਂ ਨਿਸ਼ਾਨੀ ਲਾਉਣੀ ਆ ਮੋਢਿਆਂ ਦੀ, ਮੋਢਿਆਂ ਦੀ ਜਿਹੜੀ ਆਪਾਂ ਨਿਸ਼ਾਨੀ ਲਾਉਣੀ ਆ, ਇਹ ਆਪਾਂ ਚੌਵੀ ਇੰਚ ਬਰੈਸਟ ਤਿਆਰ ਰੱਖਣੀ ਆ ਇਹਦੀ। ਚੌਵੀ ਇੰਚ ਬਰੈਸਟ ਦੇ ਹਿਸਾਬ ਨਾਲ ਆਪਾਂ ਜਿਹੜੀ ਨਿਸ਼ਾਨੀ ਲਾਉਣੀ ਆ ਸਾਢੇ ਅੱਠ ਤੇ ਲਾਉਣੀ ਆ ਮੋਢਿਆਂ ਦੀ ਨਿਸ਼ਾਨੀ। ਤੀਰਾ ਆਪਾਂ ਰੱਖਿਆ ਸੱਤ, ਇੱਥੋਂ ਆਪਾਂ ਅੱਧਾ ਇੰਚ ਘਟਾ ਦਾਂਗੇ, ਇੱਥੇ ਆਪਾਂ ਲਾਉਣੀ ਆ ਸਾਢੇ ਛੇ ਤੇ। ਸਾਢੇ ਛੇ ਤੇ ਮਾਰਕ ਕਰ ਲੈਣਾ ਆਪਾਂ ਨੇ। ਇਹਨੂੰ ਮਾਰਕ ਨੂੰ ਆਪਾਂ ਨੇ ਮਿਲਾ ਦੇਣਾ। ਇਹ ਮੋਢਿਆਂ ਦਾ ਗਾ ਜਿਹੜਾ ਮੋਢਿਆਂ ਦਾ ਆਪਾਂ ਮੇਜ਼ਰਮੈਂਟ ਲੈਂਦੇ ਹੁੰਦੇ ਆ ਉਹ ਵਾਲਾ ਗਾ ਸਾਢੇ ਅੱਠ ਤੇ। ਪੂਰਾ ਸਾਢੇ ਅੱਠ ਰੱਖਣਾ ਆਪਾਂ ਨੇ ਪ੍ਰੋਪਰ।
ਤੁਸੀਂ ਸਾਢੇ ਅੱਠ ਰੱਖੋਗੇ ਚੌਵੀ, ਤੁਹਾਡੀ ਚਾਹੇ ਬਰੈਸਟ ਚੌਵੀ ਆ, ਚਾਹੇ ਤੁਹਾਡੀ ਪੱਚੀ ਆ, ਚਾਹੇ ਤੁਹਾਡੀ ਛੱਬੀ ਆ, ਚੌਵੀ, ਪੱਚੀ, ਛੱਬੀ ਇੰਚ ਬਰੈਸਟ ਆ, ਜੇ ਤਾਂ ਤੁਸੀਂ ਸਾਢੇ ਅੱਠ ਰੱਖੋਗੇ ਨਾ ਤਾਂ ਤੁਹਾਡੇ ਖਿੱਚ ਪੈਣੀ ਆ ਤੇ ਨਾ ਜਿਹੜਾ ਆਪਣਾ ਅੰਡਰ ਆਰਮ ਤੋਂ ਸ਼ਰਟ ਤੰਗ ਹੋ ਜਾਂਦੀ ਹੁੰਦੀ ਆ, ਨਾ ਤੁਹਾਡੀ ਉਹ ਪੈਣੀ ਆ। ਜਿਵੇਂ ਆਪਾਂ ਕਹਿ ਦਿੰਦੇ ਆਂਗੇ ਵੀ ਖਿੱਚ ਪੈਂਦੀ ਆ, ਉਹ ਨਹੀਂ ਪੈਣੀ। ਹੁਣ ਆਪਾਂ ਪਾਉਣੀ ਆ ਇਹਦੀ ਜਿਹੜੀ ਕਾਟ ਆ ਗਈ ਗਲਾਈ 'ਚ, ਉਹ ਇਹ ਆਪਾਂ ਸਾਢੇ ਅੱਠ ਲੈਤਾ, ਇਹਦਾ ਆਪਾਂ ਨੇ ਹਾਫ ਕਰ ਲੈਣਾ। ਸਵਾ ਚਾਰ ਤੇ ਆਪਾਂ ਨੇ ਨਿਸ਼ਾਨੀ ਲਾ ਦੇਣੀ ਆ। ਇਧਰੋਂ ਆਪਾਂ ਲਾ ਲੈਣਾ ਬਰੈਸਟ ਦਾ ਨਾਪ। ਬਰੈਸਟ ਦਾ ਨਾਪ ਜਿਹੜਾ ਇਹਦਾ ਹੈਗਾ ਗਾ ਤੇਈ ਇੰਚ ਹੈਗਾ, ਤੇਈ ਸਾਢੇ ਤੇਈ ਇੰਚ ਹੈਗਾ। ਸਾਢੇ ਤੇਈ ਤੇ ਆਪਾਂ ਮਾਰਕ ਕਰ ਲੈਣਾ ਗਾ। ਸਾਢੇ ਤੇਈ ਦਾ ਇਹ ਹਾਫ ਹੋ ਗਿਆ। ਪੌਣੇ ਕੁ ਬਾਰਾਂ ਤੇ ਆਪਾਂ ਨਿਸ਼ਾਨੀ ਲਾ ਲੈਣੀ ਆ। ਦੇਖ ਸਕਦੇ ਹੋ ਕਿ ਤੁਸੀਂ ਆਪਾਂ ਪੌਣੇ ਬਾਰਾਂ ਤੇ ਨਿਸ਼ਾਨੀ ਲਾ ਲਈ ਹੈਗੀ। ਹੁਣ ਆਪਾਂ ਜਿਹੜੀਆਂ ਇਹ ਦੋ ਨਿਸ਼ਾਨੀਆਂ ਲਾ ਜਿਹੜੀਆਂ ਆਪਾਂ ਇਹ ਦੋਨੇ ਨਿਸ਼ਾਨੀਆਂ ਲਾਈਆਂ ਨੇ ਨਾ, ਹੁਣ ਆਪਾਂ ਇਹਨਾਂ ਨੂੰ ਮਿਲਾ ਲੈਣਾ ਗਾ। ਦੇਖ ਸਕਦੇ ਹੋ ਗਲਾਈ 'ਚ ਆਪਾਂ ਨੇ ਪੂਰੀ ਗਲਾਈ 'ਚ ਇਹਨੂੰ ਮਿਲਾ ਲਿਆ ਗਾ ਦੋਨੇ ਨਿਸ਼ਾਨੀਆਂ ਨੂੰ ਚੰਗੀ ਤਰ੍ਹਾਂ। ਇਹ ਆਪਣੀ ਫਰੰਟ ਵਾਲੀ ਕਾਟ ਹੋ ਗਈ। ਇਹ ਆਪਣੀ ਫਰੰਟ ਕਾਟ ਦੀ ਨਿਸ਼ਾਨੀ ਲਾ ਲਈ। ਇਹਦੇ ਬਾਹਰ ਦੀ ਆਪਾਂ ਨੇ ਪੌਣੇ ਇੱਕ ਇੰਚ ਤੇ ਦੁਬਾਰੇ ਬੈਕ ਕਾਟ ਦੀ ਹੈ ਜਿਹੜੀ ਨਿਸ਼ਾਨੀ ਲਾ ਦੇਣੀ ਹੈਗੀ, ਜਿੱਥੋਂ ਆਪਾਂ ਇਹਦੀ ਕਟਿੰਗ ਕਰਾਂਗੇ। ਇਹ ਹੋ ਗਈ ਆਪਣੀ ਸਾਰੀ ਮੋਢਿਆਂ ਦਾ ਮੇਜ਼ਰਮੈਂਟ। ਇਸ ਤੋਂ ਬਾਅਦ ਇਹਦਾ ਆਪਾਂ ਤੁਹਾਨੂੰ ਨੈਕ ਵੀ ਨਾਲ ਹੀ ਦੱਸ ਦਿੰਨੇ ਆਂਗੇ। ਨੈਕ ਜਿਹੜਾ ਨੈਕ ਜਿਹੜਾ ਹੋਊਗਾ ਇਹਦਾ ਆਪਾਂ ਨੇ ਤਿੰਨ ਇੰਚ ਰੱਖਣਾ ਗਾ, ਕਿਉਂਕਿ ਆਪਾਂ ਇਹਦਾ ਨੈਕ ਆ ਜਿਹੜਾ ਬਰੋਡ ਤਾਂ ਰੱਖਾਂਗੇ, ਡੀਪਨੈਸ ਨਹੀਂ ਜ਼ਿਆਦਾ ਰੱਖਣਾ ਹੈਗਾ। ਤਿੰਨ ਇੰਚ ਨੈਕ ਦੇ ਹਿਸਾਬ ਨਾਲ ਆਪਾਂ ਇਹਦੀ ਨਿਸ਼ਾਨੀ ਲਾਵਾਂਗੇ। ਨੀਚੇ ਨੂੰ ਜਿਹੜਾ ਆਪਾਂ ਰੱਖਣਾ ਇਹਦਾ ਸਾਢੇ ਪੰਜ ਰੱਖ ਲੈਣਾ, ਅੱਧਾ ਇੰਚ ਸਿਲਾਈ 'ਚ ਚਲਿਆ ਜਾਊਗਾ, ਪੰਜ ਇੰਚ ਜਿਹੜਾ ਨੈਕ ਹੈਗਾ ਆਪਣਾ ਤਿਆਰ ਰਹਿ ਜਾਣਾਗਾ। ਇੱਥੋਂ ਆਪਾਂ ਪਾ ਦੇਣੀ ਇਹਦੀ ਗਲਾਈ 'ਚ ਕਾਟ। ਇਹ ਸੀ ਚੌਵੀ, ਪੱਚੀ, ਛੱਬੀ ਬਰੈਸਟ ਵਾਲਿਆਂ ਦੀ ਮੋਢਿਆਂ ਦੀ ਕਾਟ ਦੀ ਜਿਹੜੀ ਮੇਜ਼ਰਮੈਂਟ ਜਿਹੜਾ ਆਪਾਂ ਲੈਤਾ ਗਾ, ਸਟਿਚਿੰਗ ਕਟਾਈ ਸਾਰੀ ਤੁਹਾਨੂੰ ਦੱਸੀ ਆ। ਇਹਦੇ ਹਿਸਾਬ ਨਾਲ ਤੁਸੀਂ ਵੀਡੀਓ ਦੇਖ ਕੇ ਆਪਦੀ ਕੋਈ ਵੀ ਸ਼ਰਟ ਆ ਜਿਹੜੀ ਘਰੇ ਘਰੇ ਬਹੁਤ ਆਸਾਨੀ ਤਰੀਕੇ ਨਾਲ ਤਿਆਰ ਕਰ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਜਿਹੜੀ ਪਸੰਦ ਆਈ ਹੋਵੇਗੀ। ਇੱਥੋਂ ਆਪਾਂ ਇਹਦੀ ਕਰ ਦੇਣੀ ਆ ਕਟਿੰਗ। ਇਹ ਕਟਿੰਗ ਕਰਤੀ, ਹੁਣ ਆਪਾਂ ਪਾ ਦਾਂਗੇ ਇਹਦੀ ਫਰੰਟ ਵਾਲੀ ਕਾਟ। ਤਾਂ ਆਪਾਂ ਇਹਦੀ ਫਰੰਟ ਵਾਲੀ ਕਾਟ ਆਪਾਂ ਨੇ ਇਹਦੀ ਪਾਤੀ ਆ। ਇੰਨੀ ਕੁ ਇਹਦੀ ਕਟਿੰਗ ਦੀ ਵੀਡੀਓ ਆ ਗਈ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਨਵੇਂ ਕਨਸੈਪਟ ਨਾਲ, ਤਦ ਤੱਕ ਲਈ ਧੰਨਵਾਦ।